ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਆ ਜੇ। ਫਰਜ਼ ਸਮਝ ਕੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਪੈਸੇ ਲਾਉਣੇ ਹੁੰਦੇ ਆ ਤੇ ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ, ਐਂਡ ਤੱਕ ਜਰੂਰ ਬਣੇ ਰਹੋ।
ਤੂੜੀ ਥੋੜੀ ਹੁੰਦੀ ਨਾ ਕੰਨ ਫੜਾ ਥੱਲੇ ਹੱਥ ਮਾਰ ਕੇ ਖਾਣ।
ਠੀਕ ਹੈ ਜੀ, ਆਓ ਕਰੀਏ ਗੱਲਬਾਤ ਬਾਈ ਰਾਜਪਾਲ ਨਾਲ, ਪੁੱਛੀਏ ਅੱਜ ਦੇ ਭਾਅ ਪਤੇ।
ਹੈ ਤੂੜੀ ਪਾ ਦੇ, ਤੂੜੀ ਉੱਤੇ ਵੰਡ ਕੇ ਤੂੜੀ ਪਾ ਦੇ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਠੀਕ ਜੇ?
ਠੀਕ ਠਾਕ ਜੀ, ਵਧੀਆ। ਮਹਾਰਾਜ ਬਾਬੇ ਦੀਪ ਸਿੰਘ ਦੀ ਕਿਰਪਾ ਵਾ।
ਹੋਰ ਸੁਣਾਓ? ਸ਼ੁਕਰ ਹੈ ਜੀ ਰੱਬ ਦਾ, ਮਹਾਂਪੁਰਖਾਂ ਦਾ, ਉਹਨਾਂ ਦੇ ਪਿਆਰ ਦੇ ਸਦਕਾ, ਦੁਆਵਾਂ ਦੇ ਸਦਕਾ ਉੱਡੇ ਫਿਰਦੇ ਆ ਨਾ, ਆਪਾਂ ਉਂਝ ਨਹੀਂ ਕਾਹੇ ਜੋਗੇ।
ਸਾਡੇ ਕਿਰਪਾ। ਆਪਾਂ ਕਾਹਦੇ ਜੋਗੇ ਉਹਨਾਂ ਦਾ ਬੰਦੇ।
ਹਾਂ ਹਾਂ ਬਸ ਜੀ। ਹੋਰ ਸੁਣਾਓ?
ਠੀਕ ਠਾਕ ਜੀ।
ਪੂਰੇ ਓਕੇ ਰਿਪੋਰਟ ਆ?
Okay okay.
ਤੇ ਐਡਰੈਸ ਕਰੀਏ ਨੋਟ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ ਹਾਂ ਹਾਂ।
ਅੰਮ੍ਰਿਤਸਰ ਵੀ ਉਨਾ ਹੀ ਆਪਾਂ ਨੂੰ, ਮਖੂ ਜੀਰਾ ਵੀ ਉਨਾ ਹੀ ਆਪਾਂ ਨੂੰ, 40-50 ਕਿਲੋਮੀਟਰ ਹੀ ਆ।
ਹਾਂ, ਮੋਬਾਈਲ ਨੰਬਰ ਕਿੰਨਾ ਜੀ?
8728055139।
ਬਸ ਅੱਜ ਤਿੰਨ ਹੀ ਆ।
ਅੱਜ ਤਿੰਨ ਹੀ ਆ, ਇੱਕ ਝੋਟੀ ਪਹਿਲਾਂ ਤੇ ਦੋ ਗਾਵਾਂ।
ਠੀਕ ਹੈ। ਤੇ ਝੋਟੀ ਕੋਲ ਕਿੰਨਾ ਪੱਕਾ ਦੁੱਧ ਆ?
8 ਲੀਟਰ ਹੈਗਾ।
ਪੱਕਾ ਦੋਵੇਂ ਟਾਈਮ ਕਿੱਦਾਂ?
ਪੱਕਾ 8 ਲੀਟਰ, ਦੋਵੇਂ ਟਾਈਮ, ਦੋਵੇਂ ਟਾਈਮ।
ਦੋਵੇਂ ਟਾਈਮ ਪਹਾੜੇ ਤੇ ਹੀ ਝਾੜ ਤੇ ਸੱਜਣੋ।
ਪਹਾੜੇ ਤੇ ਪਾ ਨਾ ਇਤਨੇ ਬਣ ਜਾ, ਕੋਈ ਚੱਕਰ ਹੀ ਨਹੀਂ ਨਾ, ਬੱਚਾ ਨਹੀਂ ਹੈਗਾ।
ਵਾਹ ਜੀ ਵਾਹ, ਬੱਚਾ ਨਹੀਂ ਹੈਗਾ, ਗੱਲ ਸਹੀ ਹੈ ਰਾਜ ਦੀ, ਐਦਾਂ ਹੀ ਭਾਵੇਂ ਆਂਦਾ ਬਹਿ ਜਾ, ਏਡੀ ਧਾਰ ਦੇ ਕੇ।
ਹਾਂ, ਇਦਾਂ ਹੀ ਬਈ, ਕੋਈ ਚੱਕਰ ਹੀ ਨਹੀਂ।
ਵਾਹ ਜੀ ਵਾਹ, ਹਨਾ ਵਾਕਈ ਪੂਰੀ ਓਕੇ ਰਿਪੋਰਟ ਹੈ ਨਾ।
ਆ ਲਓ, ਧਾਰ ਦੇ ਕੇ ਇਤਰੇ ਚੋ ਲੈਣੀ ਬਸ।
ਹਾਂ, ਦੋ ਧਾਰ ਪਾਇਓ ਥੱਲੇ।
ਹੁਣੇ ਹੁਣੇ ਬੰਦ ਬਣਾ
ਵਾਹ ਜੀ ਵਾਹ, ਵਾਹ ਜੀ ਵਾਹ। ਚਲੋ ਜੀ ਤੋਰਾ ਕਰਾ ਦਈਏ ਚੈੱਕ ਕਰਨ ਵਾਲੀ। ਪਹਿਲਾ ਸੂਆ ਸੱਜਣੋ ਪਲੂਣੀ ਆ ਤੇ 8 ਕਿਲੋ ਦੁੱਧ ਆ।
ਹੁਣੇ ਪੰਪ ਬਣਾਈ ਨੇ
ਬਹੁਤ ਸ਼ਾਨਦਾਰ ਝੋਟੀ ਆ, ਨੀਲੀ ਰਾਵੀ ਦੇ ਵਿੱਚ ਆਉਂਦੀ ਆ। ਠੀਕ ਹੈ ਜੀ। ਤੇ ਥਣ ਥੁਣ ਬੜਾ ਮੋਟਾ ਪਿਆਰਾ, ਚੋਣ ਵੀ ਬੜੀ ਪੋਲੀ ਹੋਊਗੀ। ਵਾਕਿਆ ਡਿੰਗਾਂ ਦਾ ਵੀ ਜੀ। ਮੋੜ ਲਿਆਓ, ਆਇਓ।
ਤੁਹਾਡੇ ਕੋਲ ਇੱਕ ਨੇ ਪੰਪ ਬਣਾ। ਥਣ ਬੜਾ ਵਧੀਆ ਲੱਗਾ।
ਥਣ ਬੜਾ ਵਧੀਆ ਲੱਗਾ, ਚਵਾਈ ਵੀ ਚੰਗੀ ਹੋਊਗੀ। ਲਓ ਜੀ। ਤੇ ਬਾਈ ਜੀ ਕਿੰਨੇ ਦੀ ਦੇ ਦਈਏ?
ਬਾਈ ਜੀ ਝੋਟੀ ਤਾਂ 70,000 ਦੀ ਹੈ।
ਹਾਂ
ਚਲੋ ਆਪਾਂ 65,000 ਦੀ ਦੇ ਦਾਂਗੇ।
ਹਾਂ ਤੇ ਨਹੀਂ 64 ਦੀ ਕਰ ਦਈਏ।
ਹਾਂਜੀ ਹਾਂ, ਚੱਲ ਜਾਂਗੇ।
ਠੀਕ ਆ। ਇੱਕ ਆ ਗਈ ਸਾਹੀਵਾਲ ਕ੍ਰੋਸ ਹੈ ਨਾ, ਵੱਛਾ ਮਗਰ।
ਹਾਂਜੀ ਹਾਂਜੀ ਹਾਂਜੀ। ਅੱਛਾ, ਮੈਂ ਪੱਕਾ ਤੇ ਦੁੱਧ ਹੈਗਾ 16-17 ਲੀਟਰ।
ਪੱਕਾ ਦੁੱਧ ਕਿੰਨਾ ਕੋਲ ਆ? 16 17 ਪਲੱਸ ਹੈ ਨਾ। ਹਾਂ, ਤੋਰਾ ਕਰਾ ਦਈਏ ਚੈੱਕ ਮੇਰੇ ਵੀਰ।
ਹਾਂਜੀ ਹਾਂਜੀ।
ਲਓ ਸੱਜਣੋ, ਬੰਦੀ ਥਾਂ ਦੀ ਚੰਗੀ ਆ, ਅਡਰ ਕੁਆਲਿਟੀ ਵੀ ਚੰਗੀ, ਥਣ ਭਾਂਡਾ ਵੀ ਚੰਗਾ ਵੈੜ ਦਾ। ਸੂਆ ਕਿਣਵਾ ਹੋਊਗੀ?
ਦੂਜਾ ਚੁਆਈ ਬੜੀ ਹੈ।
ਦੂਸਰਾ ਸੂਆ ਆ ਗਈ। ਚੋਣ ਥਣ ਹੀ ਚੰਗਾ ਲੱਗਾ।
ਲਾਇਓ, ਮੋੜ ਲਿਓ। ਲਓ ਜੀ ਸੱਜਣੋ, ਥਣ ਬੜਾ ਸੋਹਣਾ ਕੰਮ ਦਾ ਲੱਗਾ ਹੈ। ਲਓ ਜੀ। ਲਓ ਜੀ। ਤੇ ਇਹਦੀ ਕੀਮਤ ਕਿੰਨੀ ਬਾਈ ਜੀ?
ਕੀਮਤ 60,000 ਹੈ, 55 ਦੀ ਦੇ ਦਾਂਗੇ।
ਹਾਂ ਤੇ ਨਾ ਹੀ ਆ ਤੇ ਜਾਂ ਹੋਰ ਹੁੰਦਾ ਹੈ।
ਚਲੋ ਹੋਰ ਦੋ ਕਰ ਦਾਂਗੇ, 53 ਦੀ।
52 ਦੀ ਕਰ ਦਈਏ?
52 ਦੀ।
52 ਦੀ। ਇੱਕ ਆ ਗਈ ਸੂਈ ਸਵਾਈ ਹਨਾ, ਸ਼ਾਹੀ ਵਾਲੇ ਦੀ ਤੇ ਸੂਈ ਤਾਜੀ।
ਹਾਂਜੀ ਹਾਂਜੀ, ਸਹੀ ਆ ਰਹੀ।
ਕਿੰਨਾ ਦੁੱਧ ਹੋਊਗਾ?
ਦੁੱਧ 10 ਆ, 8 ਦਾ ਹੋਵੇ।
8 ਕਿਲੋ ਮੰਨੇ ਹਨਾ, 8 ਕਿਲੋ ਦੁੱਧ। ਸ਼ਾਹੀ ਵਾਲ ਕਰਾਓ ਜੇ।
ਇੱਕ ਇਹਦੇ ਨਾ ਪਿਛਲੇ ਥਾਂ ਧਾਰਾਂ ਘੱਟ ਜੋ, ਕਬਹਿਣੀ ਵਾਲੇ, ਬਹਿਣੀ ਵਾਲੇ ਦੁੱਧ ਵੱਧ ਆ, ਬਹਿਣੀ ਵਾਲੇ ਮਗਰਲੇ ਥਾਂ ਦੁੱਧ ਜ਼ਿਆਦਾ,
ਇੱਕ ਥਾਂ 'ਚ ਧਾਰਾਂ ਵੀ ਘੱਟ ਜੇ। ਹਾਂ, ਦੂਸਰੀ ਸਾਈਡ ਕਬੈਣੀ ਵਾਲੇ ਥਾਂ 'ਚ ਧਾਰਾਂ ਕੋਈ 5 7 10 ਘੱਟ ਹੋਣਗੀਆਂ। ਲਿਓ, ਮੋੜ ਲਿਓ।
ਬਹਿਣੀ ਵਾਲੇ ਵੱਧ ਆ।
ਹਾਂ, 10 ਕੁ ਧਾਰਾਂ ਦਾ ਹੋਊ।
ਹਾਂ, ਇਹਨਾਂ ਪੰਜ ਸੱਤ ਧਾਰਾਂ ਬਹਿਣੀ ਵਾਲੇ ਚ ਵੱਧ ਆ ਮਗਰਲੇ ਥਾਂ।
5 7, ਠੀਕ ਆ।
ਹਾਂ,
ਪੰਜ 10 ਉਹ ਹੀ ਹੋ ਗਿਆ ਨਾ ਜੀ ਫਰਕ। ਸ਼ਾਹੀ ਵਾਲ ਰਾਜੀ ਆ ਗਈ ਹਨਾ, ਰਾਜੀ ਲਹੂ ਪਿੱਤ ਚ ਆ ਪੂਰੀ। ਤੇ ਇਹਦੀ ਕੀਮਤ ਕੀ ਬਾਈ ਜੀ ਕਰਦੇ?
ਨਹੀਂ, ਦੁੱਧ ਦਾ 30,000 ਹੀ, ਹੁਣ ਧਾਰਾਂ ਘੱਟ ਆ, ਚੱਲ ਕੇ ਚੋਣ ਚਾਲਾਂ ਨੂੰ ਦੇ ਦਾਂਗੇ 25,000 ਦੀ।
ਪੰਜੀ ਦੀ?
ਹਾਂਜੀ, ਹੋਰ 22,000 ਦੀ ਦੇ ਦਾਂਗੇ।
ਹੋਰ ਜੀ ਕਰ ਦਈਏ? ਠੀਕ ਆ। ਲਓ ਭਾਈ ਸੱਜਣੋ, ਇਹ ਡਿਟੇਲ ਲੈ ਕੇ ਕਰਤੀ ਸਾਂਝੀ, ਆਪਣੀ ਖਰੀਦਦਾਰੀ ਕਰਿਓ ਬਾਈ ਰਾਜ ਤੋਂ। ਠੀਕ ਹੈ ਜੀ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਬਣ ਗਈ।